ਇਸ ਫਿਲਮ ਦੇ ਵਿੱਚ ਕਿੱਦਾਂ ਦਾ, ਪਹਿਲਾਂ ਜਦੋਂ ਸਕ੍ਰਿਪਟ ਤੁਹਾਡੇ ਸਾਹਮਣੇ, ਕਿੱਦਾਂ ਦਾ ਲੱਗ ਰਿਹਾ ਸੀ ਮੈਂ ਜਿਹੜਾ ਰੋਲ ਕਰ ਰਿਹਾ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਨੂੰ ਬਹੁਤ ਅ, ਵਧੀਆ ਲੱਗਾ, ਮੈਨੂੰ ਇੰਨੀ ਵਧੀਆ ਓਪਰਚੁਨਿਟੀ ਮਿਲੀ, ਇੰਨੀ ਵਧੀਆ ਸਟਾਰ ਕਾਸਟ ਦੇ ਨਾਲ ਕੰਮ ਕਰਨ ਦੀ, ਇੰਨੀ ਵਧੀਆ ਸਬਜੈਕਟ ਦੀ ਫਿਲਮ ਦਾ ਹਿੱਸਾ ਬਣਨ ਦੀ। ਬਹੁਤ ਸੋਹਣੀ ਫਿਲਮ ਬਣਾਈ ਹੈ ਐਂਡ ਬਹੁਤ ਮਿਹਨਤ ਲਾਈ ਹੈ ਸਾਰਿਆਂ ਨੇ। ਪਾਲੀ ਭੁਪਿੰਦਰ ਜੀ ਨੇ ਆਪਣਾ ਖੂਨ ਪਸੀਨਾ ਇੱਕ ਕਰਕੇ ਇਸ ਫਿਲਮ ਨੂੰ ਆਪਣੀ ਜੀਓ ਜਾਨ ਨਾਲ ਬਣਾਇਆ ਹੈ ਐਂਡ I ਵਿਸ਼ ਕਿ ਸਾਰੀ ਆਡੀਅੰਸ ਤੱਕ ਇਹ ਫਿਲਮ ਜ਼ਰੂਰ ਪਹੁੰਚੇ। ਬਹੁਤ ਸੋਹਣਾ ਸਬਜੈਕਟ ਹੈ।
ਹਾਂ, ਨੀਰੂ ਜਿਹੜਾ ਸਟਾਰਟਿੰਗ ਹੁੰਦਾ ਤੇ ਜਦੋਂ ਉਹ ਮਤਲਬ ਨੀਰੂ ਤੋਂ ਬਚਾਉਣ ਲਈ ਜਦੋਂ ਆਉਂਦੇ ਆ ਸਿੱਧੂ ਸਾਹਿਬ, ਤੇ ਲੱਗਦਾ ਇੱਕ ਲੇਡੀ ਹੀ ਰੋਕਦੀ ਆ ਉਹਨੂੰ ਕਿ ਨਹੀਂ, ਹੁਣ ਅੱਗੇ ਤੋਂ ਲੜਾਈ ਨਾ ਕਰ, ਘਰ ਦੇ ਵਿੱਚ ਕਲੇਸ਼ ਹੋਏਗਾ। ਲੱਗਦਾ ਲੱਗਦਾ ਵੀ ਲੇਡੀਜ਼ ਨੂੰ ਵੀ ਇੱਕ ਸਵਾਲ ਹੈ ਕਿ ਅ, ਨਹੀਂ ਰੋਕਣਾ ਚਾਹੀਦਾ, ਸਗੋਂ ਉਲਟਾ ਜਿਹੜਾ ਕਿ ਕਿਸੇ ਲੇਡੀ ਤੇ ਜ਼ੁਲਮ ਹੁੰਦਾ ਤਾਂ ਉਹਨੂੰ ਅੱਗੇ ਹੋਰ ਉਤਸ਼ਾਹਿਤ ਕਰਨਾ ਚਾਹੀਦਾ।
ਜੀ ਹਾਂ, ਬਿਲਕੁਲ। ਫਿਲਮ ਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਇੱਕ ਔਰਤ ਹੀ ਕਈ ਵਾਰ ਇੱਕ ਔਰਤ ਦਾ you know justice ਮਿਲਣ ਤੋਂ ਰੋਕ ਵੀ ਸਕਦੀ ਹੈ, ਬਟ ਆਬਵੀਅਸਲੀ ਉਹਦੇ ਵੀ ਆਪਣੇ ਕੁਝ ਰੀਜ਼ਨ ਸੀਗੇ। ਉਹ ਆਪਣੀ ਬੇਟੀ ਦਾ ਇਲਾਜ ਕਰਾਉਣਾ ਚਾਹੁੰਦੀ ਸੀ, ਉਹਦੇ ਲਈ ਉਹਨੂੰ ਪੈਸਿਆਂ ਦੀ ਲੋੜ ਸੀਗੀ। ਸੋ ਬਹੁਤ ਸੋਹਣੇ ਜਿਹੇ ਤਰੀਕੇ ਨਾਲ ਇਸ ਚੀਜ਼ ਨੂੰ ਦਰਸਾਇਆ ਗਿਆ ਹੈ, ਬਟ ਬਾਅਦ ਚੋਂ ਅਖੀਰ 'ਚ ਜਾ ਕੇ ਜੇ ਤੁਸੀਂ ਦੇਖਿਆ ਹੋਊਗਾ, ਉਹ ਵੀ ਰਿਅਲਾਈਜ਼ ਕਰਦੀ ਹੈ ਕਿ ਜੋ ਸਹੀ ਹੈ ਉਹ ਸਹੀ ਹੈ ਐਂਡ ਜੋ ਗਲਤ ਹੈ ਉਹ ਗਲਤ ਹੈ, ਐਂਡ ਉਹ ਉਸ ਦਾ ਸਾਥ ਵੀ ਦਿੰਦੀ ਹੈ ਸਹੀ ਦਾ। ਸੋ ਡੈਫੀਨੇਟਲੀ ਕੁੜੀਆਂ ਨੂੰ ਇੱਕ ਦੂਜੇ ਲਈ ਖੜਨਾ ਚਾਹੀਦਾ ਹੈ, ਸਹੀ ਦਾ ਸਾਥ ਦੇਣਾ ਚਾਹੀਦਾ ਹੈ, ਗਲਤ ਦਾ ਸਾਥ ਕਦੇ ਵੀ ਨਹੀਂ ਦੇਣਾ ਚਾਹੀਦਾ। ਮੈਨੂੰ ਲੱਗਦਾ ਕਿ ਅ, ਲੋਕਾਂ ਨੂੰ ਇੰਨੀ ਜ਼ਿਆਦਾ ਪਸੰਦ ਆਉਣ ਵਾਲੀ ਹੈ ਕਿ ਡੈਫੀਨੇਟਲੀ ਇਹ ਥੀਏਟਰਸ 'ਚ ਪਹੁੰਚ ਸਕਦੀ ਹੈ।